ਵੱਡੇ ਵੱਡੇ ਲੀਡਰਾਂ ਨਾਲ ਫ਼ੋਟੋਆਂ ਤੇ ਕੰਮ ਲੋਕਾਂ ਨੂੰ ਧਮਕਾਉਣਾ, ਵਸੂਲੀ ਕਰਨਾ, ਸਾਹਮਣੇ ਆਇਆ ਕੱਟੜ ਇਮਾਨਦਾਰ ਅਖਵਾਉਣ ਵਾਲਿਆਂ ਦਾ ਇੱਕ ਹੋਰ ਕਾਰਨਾਮਾ। aam aadmi party ਦੇ ਫਾਜ਼ਿਲਕਾ ਦੇ ਜ਼ਿਲ੍ਹਾ ਟ੍ਰੇਡ ਵਿੰਗ ਦੇ ਪ੍ਰਧਾਨ ਪੰਕਜ ਨਰੂਲਾ ਤੇ ਬਲਾਕ ਪ੍ਰਧਾਨ abohar ਅਰਵਿੰਦਰ ਸਿੰਘ ਸ਼ੇਰਾ ਸਣੇ 4 ਦੇ ਖਿਲਾਫ 10 ਲੱਖ ਰੁਪਏ ਦੀ ਫਿਰੌਤੀ ਜਾਂ ਕਹੀਏ ਕਿ ਰਿਸ਼ਵਤ ਮੰਗਣ ਦੇ ਚਲਦਿਆਂ ਮਾਮਲਾ ਦਰਜ ਕੀਤਾ ਗਿਆ ਹੈ। ਇਹ ਮਾਮਲਾ ਵਿਧਾਨ ਸਭਾ ਹਲਕਾ ਬੱਲੂਆਣਾ ਦੇ ਪਿੰਡ ਰੁਕਣਪੁਰਾ ਖਈਖੇੜਾ ਵਾਲੀ ਤੇ aam aadmi party ਨਾਲ ਹੀ ਸੰਬੰਧਿਤ ਪਿੰਡ ਦੀ ਸਾਬਕਾ ਮਹਿਲਾ ਸਰਪੰਚ ਦੇ ਪੁੱਤ ਸਿਮਰਜੀਤ ਦੀ ਸ਼ਿਕਾਇਤ ਤੇ ਦਰਜ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਸਿਮਰਜੀਤ ਦੇ ਪਿੰਡ ਦਾ ਟਰਾਂਸਫਾਰਮ ਖਰਾਬ ਹੋ ਗਿਆ, ਬਦਲਣ ਦੀ ਸ਼ਿਕਾਇਤ ਦਿੱਤੀ ਗਈ। ਮਹਿਕਮੇ ਨੇ ਟਰਾਂਸਫਾਰਮ ਵੀ ਦੇਤਾ, ਪਰ ਲਾਉਣ ਲਈ ਮੁਲਾਜ਼ਮ ਹੀ ਨਹੀਂ ਸੀ, ਜਿਸ ਤੋਂ ਬਾਅਦ ਸ਼ਿਕਾਇਤਕਰਤਾ ਯਾਨੀ ਕਿ ਸਿਮਰਜੀਤ ਨੇ ਨਿੱਜੀ ਤੌਰ ਤੇ ਟਰਾਂਸਫਾਰਮ ਲਗਵਾ ਲਿਆ ਤੇ ਭਾਈ ਪਿੰਡ ਦਾ ਭਲਾ ਹੋ। ਬਸ ਉਸੇ ਸਮੇਂ ਤੋਂ ਸ਼ੁਰੂ ਹੋ ਗਿਆ ਬਲੈਕਮੇਲਿੰਗ ਤੇ ਵਸੂਲੀ ਦਾ ਸਿਲਸਿਲਾ।
ਉਦੋਂ ਕੀ ਮਸਲਾ ਹੋਇਆ ਸੀ, ਸਾਡੇ ਪਿੰਡ ਦੇ SC ਮਹੱਲੇ ਦਾ ਟਰਾਂਸਫਾਰਮਰ ਸੜ ਗਿਆ ਸੀ, ਜਿਸ ਦੇ ਸਬੰਧ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ। ਸੰਡੇ ਹੋਣ ਕਰਕੇ ਉਹ ਕਹਿੰਦੇ ਵੀ ਸਵੇਰੇ ਲੱਗੇਗਾ, ਚਲੋ ਫਿਰ ਵੀ ਉਹਨਾਂ ਨੇ ਸਾਨੂੰ ਟਰਾਂਸਫਾਰਮਰ ਪ੍ਰੋਵਾਈਡ ਕਰਾ ਕੇ ਅਸੀਂ ਪਬਲਿਕ ਵਾਸਤੇ ਲਵਾ ਤਾ। ਲੇਕਿਨ ਇਹਨਾਂ ਨੇ ਵਿੱਚ ਪੰਕਜ ਨਰੂਲੇ ਨੇ, ਅਰਵਿੰਦਰ ਸ਼ੇਰਾ ਜਿਹੜਾ ਉਹ ਜਿਹੜਾ ਵਿੱਚ ਨਾਮ ਹੈਗਾ ਗੁਰਵਿੰਦਰ ਸਿੰਘ, ਉਹਦੇ ਚਾਚੇ ਦਾ ਬੇਟਾ ਜੀ, ਅਤੇ ਇੱਕ ਕਾਬਲ ਸਿੰਘ, ਇਹਨਾਂ ਬੰਦਿਆਂ ਨੇ ਝੂਠੀਆਂ ਦਰਖਾਸਤਾਂ ਦਿੱਤੀਆਂ, ਵਿੱਚ ਪ੍ਰਸ਼ਾਸਨ ਨੂੰ ਜਿਹੜਾ ਮਹਿਕਮਾ ਸੀਗਾ ਉਹਨਾਂ ਦੇ ਖਿਲਾਫ ਦਰਖਾਸਤਾਂ ਦਿੱਤੀਆਂ ਵੀ ਕਾਫੀ ਜ਼ਿਆਦਾ ਹਰਾਸਮੈਂਟ ਇਹਨਾਂ ਨੇ ਕੀਤਾ। ਇਹਨਾਂ ਦੇ ਕਾਰਨ ਸੀ ਵੀ ਜਾਣੀ ਕਿ ਬਲੈਕਮੇਲ ਕਰਨਾ। ਇਹਨਾਂ 10 ਲੱਖ ਰੁਪਏ ਦੀ ਮੰਗ ਕੀਤੀ ਸੀ। ਹਾਂਜੀ।
ਕੀ ਕਹਿੰਦੇ ਕੀ ਸੀ, ਕਿਸ ਵਾਸਤੇ?
ਉਹ ਕਹਿੰਦੇ ਜੀ ਬਸ ਆਹੀ ਵੀ ਅਸੀਂ aam aadmi party ਦੇ ਹੈਗੇ ਹਾਂ ਜੀ। ਅਤੇ ਵੇਖੋ ਜੀ, ਮੈਂ ਵੀ aam aadmi party ਨਾਲ ਹਾਂ, aam aadmi party ਦੇ ਨਾਲ ਹਾਂ, aam aadmi party ਦਾ ਹੀ ਵਰਕਰ ਹਾਂ, ਪਰ ਸਾਨੂੰ ਉਹਨਾਂ ਨੇ ਮੇਰੀ ਵੀ ਸ਼ਰਮ ਨਹੀਂ ਕੀਤੀ। ਮੈਨੂੰ ਉਹਨਾਂ ਨੇ ਪੰਕਜ ਨਰੂਲੇ ਨੇ HDFC bank ਕੋਲ ਬੁਲਾਇਆ, ਮੈਨੂੰ ਕਹਿੰਦੇ ਵੀ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਹਾਂ। ਮੈਂ ਕਿਹਾ ਦੱਸੋ ਜੀ ਕੰਪਰੋਮਾਈਜ਼ ਕੀ, ਅਸੀਂ ਕਿਹੜਾ ਕੋਈ ਉੱਥੇ ਕੋਈ ਗਲਤ ਕੀਤਾ ਸੀਗਾ, ਪਬਲਿਕ ਦਾ ਕੰਮ ਕਰਵਾਇਆ ਸੀ। ਝੂਠੀਆਂ ਦਰਖਾਸਤਾਂ ਦੇ ਵਿੱਚ ਮਗਰ ਹੱਥ ਸੀ ਇਹਨਾਂ ਦਾ, ਉਹ ਹਰਾਸਮੈਂਟ ਕਰਦੇ ਸੀ ਪ੍ਰਸ਼ਾਸਨ ਨੂੰ ਵੀ, ਜਿਹੜੇ ਆਪਣਾ ਸੀਗਾ ਬਿਜਲੀ ਬੋਰਡ ਮਹਿਕਮਾ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀ ਰੋਜ਼ ਆ ਜਾ ਕੇ, ਕਦੇ ਐਕਸ਼ਨ ਸਾਹਿਬ ਕੋਲ, ਕਦੇ ਚੀਫ ਸਾਹਿਬ ਕੋਲ। ਬੜਾ ਉਹਨਾਂ ਨੇ ਜਲੀਲ ਕੀਤਾ। ਮੈਂ ਪੰਕਜ ਨਰੂਲਾ aam aadmi party ਦਾ ਸੀ, ਮੈਂ ਉਹਨੂੰ ਕਿਹਾ ਨਰੂਲਾ ਸਾਹਿਬ ਵੀ ਤੁਸੀਂ aam aadmi party ਦੇ, ਤੁਸੀਂ ਸਾਡਾ ਇਹ ਕੋਈ ਕਰਾਓ। ਉਹਨਾਂ ਨੇ ਵਿੱਚੋਂ ਜਿਹੜਾ ਆਪਦਾ ਹੀ ਇਹ ਵਿੱਚ ਮੇਨ ਤਾਂ ਉਹੀ ਸੀ ਨਾ, ਕਰਾਉਣ ਵਾਲੀ ਇਹ ਸੀ, ਅਤੇ ਉਹ ਸਾਰੇ ਸਰ ਮੇਰੇ ਕੋਲ ਪ੍ਰੂਫ ਹੈਗੇ ਆ, ਉਹ ਮੈਂ ਆਪਣੇ ਦਿੱਤੇ ਨੇ SSP ਸਾਹਿਬ ਨੂੰ ਜੋ ਵੀ ਉਹਨਾਂ ਦੇ ਅਕੋਰਡਿੰਗ ਇਹ ਜਿਹੜੀ ਕਾਰਵਾਈ ਹੋਈ।
ਬੜੀ ਲੇਟ ਲੇਟ ਕਾਰਵਾਈ ਹੋਈ।
ਹਾਂਜੀ, ਲੇਟ ਇਹੀ ਮੈਂ ਕਹਿ ਰਿਹਾ ਜੀ ਵੀ ਇਹੀ ਜਿਹੜੀ ਕਾਰਵਾਈ ਜਦੋਂ ਦੀ ਅਸੀਂ ਐਪਲੀਕੇਸ਼ਨ ਦਿੱਤੀ ਹੈ ਉਦੋਂ ਦੀ ਹੋਈ ਹੁੰਦੀ, ਅਤੇ ਜਿਹੜੇ ਸਦਾ ਲਾਲ ਜੀ ਸੀ, ਜਿਹਨਾਂ ਮੇਰੇ ਅਤੇ ਸਦਾ ਲਾਲ ਦੋਵਾਂ ਵੱਲੋਂ ਹੀ ਇਹੀ ਇੱਕੋ ਦਰਖਾਸਤ ਸੀ ਉਹਨਾਂ ਦੀ, ਉਹਨਾਂ ਨੇ ਫਿਰ ਇਹਨਾਂ ਤੋਂ ਪਰੇਸ਼ਾਨ ਹੋ ਕੇ ਸੁਸਾਈਡ ਕਰ ਲਿਆ ਜੀ।
ਜੀ ਹਾਂ, ਸ਼ਿਕਾਇਤਕਰਤਾਵਾਂ ਮੁਤਾਬਕ ਮੁਲਜ਼ਮਾਂ ਨੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਧਮਕਾਉਣਾ ਸ਼ੁਰੂ ਕਰ ਦਿੱਤਾ ਤੇ 10 ਲੱਖ ਰੁਪਏ ਦੀ ਮੰਗ ਕੀਤੀ। ਇਹਨਾਂ ਲੋਕਾਂ ਵੱਲੋਂ ਮਹਿਕਮੇ ਵੱਲੋਂ ਪ੍ਰਾਈਵੇਟ ਤੌਰ ਤੇ ਰੱਖ ਕੇ ਪਿੰਡ ਦੇ ਇੱਕ ਮੁਲਾਜ਼ਮ ਸੱਦਾ ਲਾਲ ਨੂੰ ਵੀ ਖੂਬ ਪਰੇਸ਼ਾਨ ਕੀਤਾ ਗਿਆ, ਜਿਸ ਦੇ ਚਲਦਿਆਂ ਉਸਨੇ ਆਪਣੇ ਆਪ ਨੂੰ ਅੱਗ ਤੱਕ ਲਗਾ ਲਈ ਅਤੇ ਬਾਅਦ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਇਹ ਪੰਕਜ ਨਰੂਲਾ, ਅਰਵਿੰਦਰ ਸ਼ੇਰਾ ਅਤੇ ਦੋ ਬੰਦੇ ਹੋਰ ਸੀ ਇਹਨਾਂ ਦੇ ਰਿਸ਼ਤੇਦਾਰ ਪਿੰਡ ਦੇ। ਅਤੇ ਇਹਨਾਂ ਨੇ ਝੂਠੀਆਂ ਐਪਲੀਕੇਸ਼ਨਾਂ ਦੇ ਕੇ ਅਤੇ ਜਦੋਂ ਅਸੀਂ ਇਹਨਾਂ ਨਾਲ ਗੱਲ ਕਰਨੀ ਚਾਹੀ, ਇਹਨਾਂ ਨੇ 10 ਲੱਖ ਰੁਪਈਆ ਮੰਗਿਆ ਮੇਰੇ ਫਾਦਰ ਸਾਹਿਬ ਤੋਂ।
ਕੀ ਕੰਮ ਕਰਦੇ ਸੀ ਫਾਦਰ ਸਾਹਿਬ?
ਉਹ ਬਿਜਲੀ ਬੋਰਡ 'ਚ ਪ੍ਰਾਈਵੇਟ ਠੇਕੇਦਾਰ ਸੀਗੇ।
ਅੱਛਾ।
ਹਾਂਜੀ, ਅਤੇ ਮਹਿਕਮੇ ਨੇ ਟਰਾਂਸਫਾਰਮ ਲਵਾਇਆ ਸੀਗਾ, ਸਰਪੰਚ ਸਾਹਿਬ ਪੰਚਾਇਤ ਸਾਰੀ ਨੇ ਰਲ ਕੇ ਲਵਾਇਆ ਸੀਗਾ। ਅਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਮਤਲਬ ਟਾਈਮ ਤੋਂ ਪਹਿਲਾਂ ਕਿਉਂ ਲੱਗ ਗਿਆ, ਔਰ ਉਹ ਜਨਤਾ ਨੂੰ ਵੇਖ ਰਹੇ ਸਰਪੰਚ ਸਾਹਿਬ ਪੰਚਾਇਤ ਨੇ ਐਕਸ਼ਨ ਸਾਹਿਬ ਨੂੰ ਕਹਿ ਕੇ ਸਾਰਿਆਂ ਨੂੰ ਲਵਾਇਆ ਸੀਗਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਪੈਸੇ ਮੰਗਣੇ ਚਾਲੂ ਕਰਤੇ, ਸਾਨੂੰ ਲਗਾਤਾਰ ਹਰਾਸਮੈਂਟ ਮੇਰੇ ਫਾਦਰ ਸਾਹਿਬ ਨੂੰ ਕਰਨਾ ਚਾਲੂ ਕਰ ਦਿੱਤਾ। ਮੇਰੇ ਪਿਤਾ ਜੀ ਖੂਈਆਂ ਸਰਵਰ ਜਾ ਰਹੇ ਸੀ ਇੱਕ ਨਿੱਜੀ ਕੰਮ ਲਈ, ਅਤੇ ਕਾਬਲ ਸਿੰਘ ਅਤੇ ਗੁਰਵਿੰਦਰ ਸਿੰਘ ਨੇ ਅਤੇ ਜੋ ਵੀ ਨਾਲ 115/24 FIR ਦਰਜ ਹੋਈ ਹੈ ਸੁਸਾਈਡ ਕੇਸ 'ਚ, ਬੰਦੇ ਹੋਰ ਵੀ ਅਕਿਊਜ਼ਡ ਨੇ ਵਿੱਚ, ਉਹਨਾਂ ਦੀ ਸ਼ਹਿ 'ਤੇ ਮੇਰੇ ਫਾਦਰ ਸਾਹਿਬ ਨੂੰ ਰਸਤੇ 'ਚ ਇਹਨਾਂ ਨੇ ਮਾਰਿਆ ਕੁੱਟਿਆ, ਜਿਸ ਤੋਂ ਬੇਇੱਜ਼ਤੀ ਨਾ ਸਹਾਰਦੇ ਹੋਏ ਘਰੇ ਆ ਕੇ ਉਹਨਾਂ ਨੇ ਪੈਟਰੋਲ ਪਾ ਕੇ ਅੱਗ ਲਾ ਲਈ।
ਸ਼ਿਕਾਇਤਕਰਤਾਵਾਂ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਮਾਮਲਾ ਤਾਂ ਦਰਜ ਕਰ ਲਿਆ, ਪਰ ਹਾਲੇ ਤੱਕ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਹੋਈ, ਜਿਸ ਨੂੰ ਲੈ ਕੇ ਪੁਲਿਸ ਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ। ਉਧਰ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਟਵੀਟ ਕਰਕੇ ਸਰਕਾਰ ਨੂੰ ਘੇਰਿਆ ਗਿਆ ਤੇ ਦੂਜੇ ਪਾਸੇ ਪੁਲਿਸ ਮਾਮਲੇ 'ਚ ਬਣਦੀ ਕਾਰਵਾਈ ਕਰਨ ਦੀ ਗੱਲ ਆਖ ਰਹੀ ਹੈ। ਫਾਜ਼ਿਲਕਾ ਤੋਂ ਅਵਤਾਰ ਗਿੱਲ ਦੀ ਰਿਪੋਰਟ, PTC news.